ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ। ਤੁਹਾਨੂੰ ਪਤਾ ਹੀ ਆ ਵੀ ਆਪਾਂ ਨਿਕਲੇ ਹੋਏ ਆ ਦਿੱਲੀ ਨੂੰ। ਰਸਤੇ ਵਿੱਚ ਤੇ ਆਪਾਂ ਇੱਕ ਮਿੱਤਰ ਪਿਆਰੇ ਨੂੰ ਹੋਰ ਨਾਲ ਲੱਤਾ, ਜਿਨ੍ਹਾਂ ਨੇ ਕਿ ਦਿੱਲੀ ਏਅਰਪੋਰਟ ਤੇ ਜਾਣਾ ਤੇ ਉੱਥੇ ਤੋਂ ਇਹਨਾਂ ਦੀ ਫਲਾਈਟ ਕਿਤੇ ਹੋਰ ਦੇਸ਼ ਦੀ ਆ ਤੇ ਆਪਣੀ ਫਲਾਈਟ ਤੁਹਾਨੂੰ ਪਤਾ ਵੀ ਹਾਂਗਕਾਂਗ ਦੀ ਆ। ਤੇ ਹੁਣ ਆਪਾਂ ਦਿੱਲੀ ਤੱਕ ਦਾ ਬਲੌਗ ਆ ਵਧੀਆ ਬਣਾਵਾਂਗੇ ਤੇ ਇਸ ਸਮੇਂ ਉਹਦਾ ਲਗਜ਼ ਆ ਜਿਹੜਾ ਉੱਪਰ ਟੰਗਣ ਲੱਗੇ ਹੋਏ ਆ ਤੇ ਹੌਲੀ ਹੌਲੀ ਅੱਗੇ ਗੱਲਾਂ ਬਾਤਾਂ ਮਾਰਾਂਗੇ ਪੂਰੀਆਂ ਟੌਰ ਦੇ ਨਾਲ ਤੁਹਾਡੇ ਨਾਲ। ਗੱਡੀ ਵਿੱਚ ਬਿਠਾ ਕੇ ਫਾਦਰ ਸਾਹਿਬ ਹੋਰਾਂ ਤੇ ਵੀ ਵਿਊ ਲਵਾਂਗੇ ਆਪਾਂ ਸਾਰੇ ਦੇ ਸਾਰੇ। ਤੇ ਗੱਡੀ ਸਾਡੇ ਕੋਲ ਤੁਹਾਨੂੰ ਪਿਛਲੇ ਬਲੌਗ ਵਿੱਚ ਤੁਸੀਂ ਦੇਖ ਲਿਆ, ਡਿਜ਼ਾਇਰ ਪਹੁੰਚੀ ਹੋਈ ਸੀਗੀ, ਹਰਿਆਣਾ ਨੰਬਰ, ਤੇ ਕੈਬ ਬੁਕਿੰਗ ਹੋਈ ਵੀ ਸੀਗੀ ਸਪੈਸ਼ਲੀ। ਲਓ ਜੀ, ਇਹਦੇ ਪਰ ਬਾਬੇ ਕੋਈ ਕੱਪੜਾ ਵੀ ਪਾਉਣ ਦੀ ਲੋੜ ਪਊਗੀ ਕਿ ਨਹੀਂ, ਕਿ ਜਦ ਜ਼ਰੂਰਤ ਪਊਗੀ ਜੇ ਮੀਂਹ ਆ ਗਿਆ ਰਸਤੇ 'ਚ?
ਹੁਣ ਨਹੀਂ ਪਾਉਣਾ ਕੱਪੜਾ।
ਹਾਂ ਲੈ, ਜੇ ਰਸਤੇ ਦੇ ਵਿੱਚ ਮੈਂ ਤੈਨੂੰ ਬੰਦਾ ਬਣਾ ਦੇਣਾ, ਮੇਰਾ ਸਮਾਨ ਨਾ ਭਿੱਜ ਜਾਵੇ, ਚਿਪਕੂ ਚਿਪਕੂ ਹੋ ਜਾਣੀ ਆ ਫਿਰ ਵਿੱਚ ਇਹਦੇ 'ਚ ਸਾਰਾ ਖਾਣੇ ਪੀਣੇ ਵਾਲਾ ਸਮਾਨ ਆ।
ਆ ਫੜਿਓ ਭਾਜੀ ਮਾੜੇ।
ਫੜ ਲਓ ਮੜੇ, ਫੜ ਲਓ, ਫੜ ਲਓ, ਫੜ ਲਓ। ਇਹ ਇਹ ਲੜਕਾ ਜਾ ਰਿਹਾ ਜੀ ਸਾਡੇ ਨਾਲ ਤੇ ਤੁਹਾਨੂੰ ਵਿੱਚ ਵਾਰਤਾਲਾਪ ਸਾਰੀ ਸਾਰੀ ਦੇ ਨਾਲ ਕਰਾਂਗੇ ਆਪਾਂ ਗੱਡੀ 'ਚ ਬੈਠ ਕੇ। ਹਾਲੀ ਮੈਂ ਬੁਲਾਉਣਾ, ਇਹ ਵਿਚਾਰਾ ਨਰਵਸ ਹੋਇਆ ਵਾ ਥੋੜਾ ਜਿਹਾ, ਇਹਨੂੰ ਓਪਰੇ ਜਿਹੇ ਬੰਦੇ ਮਿਲ ਗਏ। ਅੰਬਾਲੇ ਦੇ ਨਜ਼ਦੀਕ ਪਹੁੰਚਣੇ ਵਾਲੇ ਆ ਜੀ, ਅੰਬਾਲਾ ਰਹਿ ਗਿਆ ਉਹਦੇ ਡੇਢ ਕਿਲੋਮੀਟਰ ਤੇ ਮੀਂਹ ਦਾ ਮਾਹੌਲ ਜਿਹਾ ਸ਼ੁਰੂ ਹੋ ਗਿਆ। ਕਹਿੰਦਾ ਕੱਪੜਾ ਪਾਏ ਦਿੰਦੇ ਆ। ਰਸਤੇ ਦੇ ਵਿੱਚ ਇਸ ਸਮੇਂ ਖੜੇ ਆ ਅਸੀਂ ਤੇ ਗਾਹਾਂ ਪੀਵਾਂਗੇ ਜਾ ਕੇ ਚਾਹ ਕਿਤੇ, ਅੱਗੇ ਚਾਹ ਪੀਵਾਂਗੇ ਫਿਰ। ਮੁੰਡਾ ਛਾ ਗਿਆ ਯੂਟਿਊਬ ਦੇ ਉੱਪਰ, ਬਹੁਤ ਵਧੀਆ ਗੱਡੀ ਚਲਾਉਂਦਾ ਇਹ। ਲਓ ਜੀ, ਨਾਲੇ ਤਾਂ ਚਾਹ ਪਾਣੀ ਪੀਂਦੇ ਆ ਇੱਥੇ, ਨਾਲੇ ਬਾਥਰੂਮ ਵਗੈਰਾ ਜਾ ਜਾਂਦੇ ਹਨਾ ਜੀ।
ਹੋਰ ਜੀ ਹੋਰ।
ਉਤਰਿਆ ਹੋਇਆ
ਮੜੇ ਤੁਰ ਫਿਰ।
ਹੈਂ, ਨਾਲੇ ਤੁਰ ਫਿਰ ਹੋ ਜਾਊ। ਵਾਕਈ ਸਹੀ ਗੱਲ ਆ, ਨਾਲੇ ਤੁਰ ਫਿਰ ਹੋ ਜੂ। ਬਾਈ ਲੱਗਾ ਗੱਡੀ 'ਤੇ ਮਾਰਨ ਆਪਣੇ ਹੱਥ ਪੱਲੇ ਜੇ, ਇਹ ਟੌਰ ਕੱਢ ਕੇ ਰੱਖਦਾ ਗੱਡੀ ਦੀ ਪੂਰੀ, ਇਹ ਤੇ ਦਾਗ ਨਹੀਂ ਲੱਗਣ ਦਿੰਦਾ। ਮੁੰਡਾ ਬੜਾ ਕੰਮ ਦਾ ਹੈ। ਸੱਤਰ ਕਿੱਲੇ ਕੇ ਮੀਲੇ ਮਾਈਲ। ਅੱਛਾ ਬਾਈ ਉੱਪਰ ਦੇਖਿਆ, ਆਈ ਤਾਂ ਚੀਜ਼ ਹੋ ਗਈ ਹੁਣ ਇੱਥੇ ਦਾ ਫਰਕ ਪੈ ਗਿਆ, ਦੇਖ ਲਾ ਐਨੇ 'ਚ। ਆਇਓ ਪਾਪਾ ਜੀ।
ਹੁੰਦੀ ਸੈਂਡਲ ਲੱਗੇ, ਸੈਂਡਲ ਲੱਗੇ।
ਹੈਂ, ਅੱਛਾ ਸੈਂਡਲ ਲੱਗੇ ਹੋਏ ਪਾਉਣਾ। ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਸੈਂਡਲ ਖੋਲੇ ਵੇ ਤੇ ਆ ਜਾਓ, ਪੀ ਲਈਏ ਫਿਰ ਚਾਹ ਘੁੱਟ ਘੁੱਟ ਤੇ ਨਾਲੇ ਬਾਥਰੂਮ ਵਗੈਰਾ ਚੱਲਦੇ ਆ ਜੀ। ਇਹਨਾਂ ਨੂੰ ਕਰਵਾ ਦੇਵਾਂ ਜੀ ਬਾਥਰੂਮ।
ਨਿਆਣਿਆਂ ਦੇ ਖੇਡਣ ਨੂੰ ਭੀਮ ਭੂਮ ਲੱਗੇ ਹੋਏ ਜੀ। ਇਹ ਅੰਬਾਲਾ ਟੱਪ ਕੇ ਆ ਜੀ ਇਹ। ਲਓ ਜੀ, entry gate, best and best, ਵਧੀਆ। ਪੰਜਾਬੀ ਸਰਦਾਰ ਖੜਾਇਆ ਹੋਇਆ, ਹੱਥ 'ਚ ਖੁੰਡਾ। ਚਲੋ ਅੰਦਰ ਨੂੰ ਚਲੋ, ਕਰਾਉਂਦੇ ਕਰਾਉਂਦੇ ਕਰਾਉਂਦਾ ਦੱਸਦਾ। ਅੰਦਰ ਤਾਂ ਉੱਦਾਂ ਵੀ ਸ਼ਾਪਸ ਵੀ ਹੈਗੀ ਆ, ਸ਼ੂਜ਼ ਵਗੈਰਾ, ਲੰਮ ਗਲਮ ਵਗੈਰਾ ਸਾਰਾ ਕੁਛ। ਚਲੋ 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 ਚਲੋ। ਭਾਈ ਸਾਹਿਬ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਤਿ ਸ਼੍ਰੀ ਅਕਾਲ। ਲਓ ਜੀ, ਚਾਹ ਪਾਣੀ ਪੀ ਲਿਆ ਆਪਾਂ ਨੇ, ਹੁਣ ਪਾਈਏ ਚਾਲੇ ਗਾਹਾਂ ਦੇ। ਮੌਸਮ ਵੀ ਹੈਗਾ ਉੱਪਰ ਤੇ ਖਰਾਬ ਹੋਇਆ ਹੋਇਆ, ਅੱਗੇ ਦੇਖਦੇ ਹਾਂ ਕਿਤੇ ਚੱਲ ਕੇ ਫਿਰ। ਮੁੰਡਾ ਇੱਥੇ ਹੈ ਨਹੀਂ, ਗੱਡੀ ਵਾਲਾ ਡਰਾਈਵਰ ਯੋ ਗਾਇਬ ਹੈ। ਇਹ ਆ ਗਿਆ ਕੇ ਐਫ ਸੀ। ਉਹ ਕੁਛ ਖਾਣ ਨੂੰ ਤਾਂ ਨਹੀਂ ਲੈਣਾ ਚਾਚਾ? ਮੈਂ ਲੈ ਕੇ ਆਉਣਾ ਜਾ ਕੇ। ਤੰਦੂਰੀ ਚਾਏ, ਇਹ ਹੋਰ ਆ ਕੋਈ ਤੰਦੂਰੀ ਚਾਏ। ਇੱਧਰ ਹੈਗਾ ਜੀ ਲੇਸ ਵਗੈਰਾ, ਅਲਮ ਗਲਮ ਜਿਹਾ। ਆਹ ਆ ਗਏ ਇੱਕ ਨਵੇਂ ਬਰਤਨ ਜੇ ਰੱਖੇ ਵੇ ਫਿਰ ਉਹੀ ਜਿਹੜੇ ਮੈਂ ਤੁਹਾਨੂੰ ਪਿਛਲੀ ਵੀਡੀਓ 'ਚ ਦਿਖਾਏ ਸੀਗੇ ਜੀ। ਰੋਟੀਆਂ ਵਾਲੇ ਤਵੇ ਜਿਹੇ ਹੋ ਗਏ, ਆਹ ਬਰਤਨ ਜੇ ਕਈ ਹੋ ਗਏ ਇਹ।
ਇਹਨਾਂ ਦਾ ਹੁਣ ਟ੍ਰੈਂਡ ਜਿਹਾ ਚੱਲ ਪਿਆ, ਸਾਰੇ ਸ਼ਹਿਰਾਂ ਦੇ ਵਿੱਚ ਆਉਂਦੇ ਨੇ। ਅੱਛਾ, ਤੁਸੀਂ ਪੂਰੀ ਦੁਕਾਨ ਦੇ ਵਿੱਚ ਰੱਖੇ ਹੋਏ ਤੇ ਹੈਂ? ਗੁੱਡ, ਠੀਕ ਹੈ ਯਾਰ। ਲੇਜ਼ ਵਗੈਰਾ ਹੋ ਗਿਆ ਇੱਧਰ। ਲਓ ਜੀ, ਦੋ ਆਈਟਮਾਂ ਲੈ ਲਈਆਂ ਆਪਾਂ ਨੇ। ਹੂੰ ਸੱਤਰ ਮੀਲ। ਵਧੀਆ ਫੀਲ ਹੋਇਆ ਅੰਦਰ ਬੈਠ ਕੇ, ਠੀਕ ਲੱਗਿਆ ਸਾਰਾ ਕੁਛ। ਚਾਹ ਤਾਂ ਸਵਾਦ ਸੀ। ਕਿਆ ਪਾਇਆ ਵਾ ਤਾਂ ਤੁਹਾਨੂੰ ਨੀ ਲੱਗੀ ਹੈ, ਤੁਸੀਂ ਦੁੱਧ ਪੀਣੇ ਵਾਲੇ
ਮੈਨੂੰ ਤਾਂ ਮੈਂ ਤਾਂ ਪਾਣੀ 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 ਪਾ ਕੇ ਪੀਤਾ।
ਪਾਟੇ।
ਇਹ
ਅੱਛਾ, ਉਹ ਮਿੱਠੀ ਕਰਕੇ ਜ਼ਿਆਦਾ ਉਹ ਕੋਈ ਨਾ ਇੰਨਾ ਕੁ ਤਾਂ ਚੱਲ ਜਾਂਦਾ। ਲੈ ਫੜੋ। ਅਹ ਮਿੱਠੀ ਮੈਂ ਵੀ ਤਾਂ ਚੱਕ ਕੇ ਦਿੱਤੇ।
ਇਹ ਚੀਜ਼ਾਂ ਵੀ ਯਾਰ ਮੈਨੂੰ ਤਾਂ ਕਹਿੰਦੇ, ਮੈਂ ਤਾਂ ਆਪਣੇ ਮੈਂ ਤਾਂ ਆਪਣੇ ਛੋਲੇ ਲਿਆਂਦੇ
ਤੁਸੀਂ ਫਿਰ ਪਤਾ ਗੱਲ ਸੁਣੋ, ਤੁਹਾਨੂੰ ਇੱਕ ਮੈਂ ਗੱਲ ਦੱਸਾਂ, ਛੋਲੇ ਲਿਆਉਂਦੇ ਵੇ ਇੱਥੇ ਤੇ ਲੈ ਕੇ ਦਿੱਲੀ ਤੱਕ ਜੋਗੇ ਹੀ ਆ ਛੋਲੇ, ਉਹਦੇ ਬਾਅਦ ਜਹਾਜ਼ 'ਚ ਨਹੀਂ ਵੜਨ ਦੇਣੇ ਉਹਨਾਂ ਨੇ ਛੋਲੇ ਤੁਹਾਡੇ।
ਕਾਹਤੇ
ਜਾਓ ਦੂਏ ਬੈਗ ਦੇ ਵਿੱਚ ਪਾਉਣੇ ਪੈਣੇ ਸਾਰਾ ਕੱਪੜਾ ਤਾਰ ਕੇ ਉਹਦੇ 'ਚ, ਉਹ 'ਚ ਅਲਾਉ ਨਹੀਂ ਹੈ, ਕੱਪੜਿਆਂ ਵਾਲੇ ਦੇ ਵਿੱਚ ਪਾ ਕੇ ਲਿਜਾ ਸਕਦੇ ਅਸੀਂ।
ਕਿਹੜੇ? ਜਿਹੜੇ ਲਾਊ ਕੱਪੜੇ। ਅੱਛਾ,
ਹਾਂ, ਜਿਹੜਾ ਪਰ ਜਹਾਜ਼ ਵਿੱਚ ਹੱਥ 'ਚ ਫੜ ਕੇ ਲੈ ਕੇ ਜਾਣੇ ਉਹਦੇ 'ਚ।
ਫਿਰ ਤਾਂ ਪਹਿਲਾਂ ਹੀ ਮੈਨੂੰ ਹੁਣ ਦੱਸਣਾ ਤਾਂ ਸੀ, ਇੱਥੇ ਪੰਜ ਦਿਨ ਤੋਂ ਬੈਠੇ ਜੀ ਚਾਹ ਤੇ ਲੈ ਕੇ।
ਉਹਦੇ 'ਚ ਹੁਣ ਵੀ ਬਥੇਰਾ ਟਾਈਮ ਆ, ਪੰਜ ਛੇ ਘੰਟੇ ਹੈਗੇ ਆ, ਪੰਜ ਛੇ ਘੰਟੇ ਹੈਗੇ ਆ।
ਫਿਰ ਤਾਂ ਵਧੀਆ ਹੈ, ਇਹਨੂੰ ਪਾ ਮੈਂ ਤਾਂ ਚਾਹ ਨਾ ਪੀਂਦਾ,
ਦਿੱਲੀ ਕਿੰਨੀ ਆ ਰੋਪੜ ਤੇ?
ਤਿੰਨ ਸੌ ਕਿਲੋਮੀਟਰ ਸੌ ਪਾ ਗਏ,
ਪਾਣੀ ਕਰਕੇ ਛੋਲੇ ਖਾ ਲੈਣੇ ਤਾਂ ਬਹੁਤ ਵਧੀਆ ਲੱਗਣੇ। ਹਾਂ,
ਤਿੰਨ ਸੌ ਕਿਲੋ ਹੋਈ ਤੇ ਠੀਕ ਹੀ ਹੈ, ਤਿੰਨ ਸੌ ਕਿਲੋਮੀਟਰ।
ਤਿੰਨ ਸੌ ਕਿਲੋਮੀਟਰ ਬਣਦਾ ਦਿੱਲੀ।
ਦਿੱਲੀ
ਹਾਂ, ਸਾਢੇ ਤਿੰਨ ਸੌ ਕਾਹਨੂੰ ਕਹਿਣਾ ਯਾਰ, ਤਿੰਨ ਸੌ ਹੀ ਰੱਖ ਲਾ।
ਤਿੰਨ ਸਾਢੇ ਤਿੰਨ ਸੌ ਕਿਲੋਮੀਟਰ ਆ ਨਾ ਜੀ।
ਲਾ ਲਾ ਨੈਵੀਗੇਸ਼ਨ ਇੱਥੇ ਹੁਣ ਲਾ ਕੇ ਚੈੱਕ ਕਰ ਮਾੜਾ ਜਿਹਾ। ਇੱਥੇ ਤਾਂ ਪਹਿਲਾਂ ਪਿੰਡ ਦਾ ਲਾ, ਫਿਰ ਇੱਥੇ ਤੇ ਗਾਹਾਂ ਦਾ ਦੇਖ। ਹੁਣ ਲੱਗ ਜਾਣਾ ਪਤਾ, ਸਾਰੀਆਂ ਚੀਜ਼ਾਂ ਸਾਡੀ ਜੇਬਾਂ 'ਚ ਪਈਆਂ।
ਨਹੀਂ, ਮੈਂ ਤੈਨੂੰ
ਉਹ ਆ ਜਾ ਭਾਈ, ਉਹਨਾਂ ਨੂੰ ਫੋਨ ਕਰਨਾ ਪੈਣਾ ਕਿ ਰੋਟੀ।
ਨਹੀਂ ਜਿੰਨਾ ਅੰਮ੍ਰਿਤਸਰ ਉੱਕਣੀ ਹੋ ਜਾਂਦਾ।
ਨਾ ਨਾ, ਅੰਮ੍ਰਿਤਸਰ ਰੋਪੜ ਤੋਂ ਦੋ ਸੌ ਹੈ, ਦਿੱਲੀ ਤਿੰਨ ਸੌ ਹੈ, ਫਰਕ ਬਹੁਤ ਹੈ।
ਅੱਛਾ,
ਦੋ ਸੌ ਤਾਂ ਇੱਥੇ ਦੇ ਹੋਊਗਾ ਦਿੱਲੀ, ਉਹ ਵੀ ਏਅਰਪੋਰਟ ਨੂੰ ਫੇਰ ਆਪਾਂ ਨੇ ਵੀਹ ਪੱਚੀ ਕਿਲੋਮੀਟਰ ਹੋਰ ਵੱਧ ਜਾਣਾ। ਪਹੁੰਚ ਗਏ ਜੀ ਮੁਰਥਲ ਆਪਾਂ ਹੁਣ ਭਲਵਾਨ ਦੇ ਢਾਬੇ ਤੇ ਪੀਵਾਂਗੇ ਇੱਥੇ ਚਾਹ। ਜੇ ਸਰਦਾਰ ਜੀ ਨੇ ਹੋਰ ਕੁਛ ਬ੍ਰੇਕਫਾਸਟ ਵਗੈਰਾ ਲੈਣਾ ਹੋਇਆ ਉਹਨਾਂ ਨੇ ਤਾਂ ਲੈ ਲਾਂਗੇ। ਗੱਡੀ ਖੜਾਉਣ ਲੱਗੇ ਜੀ ਬੈਕ ਲਾ ਕੇ ਇੱਥੇ, ਤੇ ਮੀਂਹ ਹੋ ਗਿਆ ਪੂਰੀ ਜ਼ੋਰਾਂ ਦਾ ਸ਼ੁਰੂ, ਹੁਣੇ ਹੁਣੇ ਲੱਗਿਆ ਜੀ ਪੈਣਾ। ਦੇਖੋ ਸੁਪਰ ਫਾਸਟ ਆਇਆ ਇੱਥੇ, ਨਿਕਲਿਆ ਨਿਕਲਿਆ ਗਾਹਾਂ ਨੂੰ ਆ ਜਾ।
ਮੋਬਾਈਲ ਵਿੱਚ ਰਹਿ ਗਿਆ, ਚੱਲ ਗੱਡੀ ਗੱਡੀ ਦੇ ਵਿੱਚ।
ਮੋਬਾਈਲ ਚੱਲ ਵਿੱਚੇ ਆ, ਕੋਈ ਚੱਕਰ ਨਹੀਂ। ਚਲੋ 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 ਛੇਤੀ ਨਿਕਲ ਜਾ, ਨਿਕਲ, ਮੀਂਹ ਲੱਗ ਗਿਆ ਪੈਣਾ। ਲਓ ਜੀ, ਮੀਂਹ ਪੈ ਰਿਹਾ, ਪਰ ਮੇਰੇ ਕੈਮਰੇ ਤੇ ਵੀ ਮੀਂਹ ਲੱਗ ਗਿਆ ਪੈਣ। ਯੋ ਹੈ ਭਲਵਾਨ ਦਾ ਢਾਬਾ। ਇਹ ਢਾਬੇ ਦੀ ਬੜੀ ਚਰਚਾ ਰਹੀ ਹੈ ਕਿਸਾਨ ਅੰਦੋਲਨ ਦੇ ਵਿੱਚ। ਹੂੰ ਵਾਹ। ਹਾਂ, ਹੁਣ ਕਿਆ ਲੈਣਾ? ਚਾਹ ਪਾਣੀ ਲੈਣਾ, ਕਿਆ ਲੈਣਾ ਹੈ?
ਨਾ ਪਿਸ਼ਾਬ ਕਰਕੇ
ਪਰ ਪਿਸ਼ਾਬ ਅੱਛਾ ਕਰਵਾ ਦਿੰਦੇ ਉਹ ਵੀ ਤੁਹਾਨੂੰ। ਮੈਂ ਨਹੀਂ, ਉਹ ਤੋਂ ਬਾਅਦ ਵਿੱਚ ਫਿਰ ਲੈਣਾ ਤਾਂ ਹੋਣਾ ਕੁਛ।
ਚਾਹ ਪੀਣੀ।
ਚਾਹ ਪੀਣੀ ਆ? ਚਲੋ ਅੱਛਾ, ਗੱਲ ਚਾਚਾ ਦਾ ਛੋਲਿਆਂ ਪਰ ਹੋਇਆ ਵਾ।
ਇੱਕ ਦੋ ਛੋਲੇ ਖਾਂਦੇ ਆ ਉਹਨੇ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਵਧੀਆ ਲੁੱਕ ਬਣਾਈ ਹੋਈ ਆ। ਕਿੱਦਾਂ ਲੱਗੀ ਚਾਹ? ਚਾਹ ਤਾਂ ਸਵਾਤੀ, ਇਹ ਤਾਂ ਸਵਾਤੀ।
ਆਹ ਚਾਹ ਸੋ
ਜਿਹੜੀ ਦੂਈ ਉੱਥੇ ਵਾਲੀ ਤੇ ਉਹਦੇ ਵਿੱਚ ਕੌਫੀ ਦਾ ਟੇਸਟ ਦਾ ਥੋੜ੍ਹਾ ਜਿਹਾ ਨਾ।
ਫਰਕ ਤਾਂ ਹੁੰਦਾ।
ਆਹ ਤਾਂ ਤੁਹਾਡੇ ਫਿੱਕੇ ਜਿਹੀ ਦਾ, ਇਹਦੇ ਜਿਹੜਾ ਨਹੀਂ ਬਹੁਤਾ ਮਿੱਠਾ।
ਸਾਨੂੰ ਪੀਣੀ ਤਾਂ ਪੈਣੀ ਹੈ।
ਹੁਣ ਤਾਂ ਹੁਣ ਤਾਂ ਸੱਤ ਅੱਠ ਦਿਨ ਇੱਕ ਹੀ ਚੱਲਣਾ ਕੰਮ।
ਵਿੱਚ ਨੂੰ ਚਾਹੀਦਾ ਹੈ।
ਰੈਟ ਜੀ ਚਾਹੀਦੀ ਹੈ ਨਾ। ਨਹੀਂ ਫਿਰ ਵੀ ਆਪਾਂ ਦੋ ਦੋ ਘੰਟੇ ਬਾਅਦ ਇਹ ਲੱਤਾਂ ਹੋਣਾ, ਇਹ ਦੋ ਘੰਟੇ ਬਾਅਦ ਪੀਤੀ ਚਾਹ, ਦੋ ਘੰਟੇ ਤਾਂ ਲੱਗ ਗਏ ਆਪਾਂ ਨੂੰ ਪਿੱਛੇ। ਵਾ ਹੁਣ ਆਪਾਂ ਨੇ ਏਅਰਪੋਰਟ ਪਰ ਜਾ ਕੇ ਦੇਖਾਂਗੇ ਉੱਥੇ ਜੇ ਕੁਛ। ਵੈਸੇ ਉਹਨੇ ਟਾਕੀ ਖੋਲਤੀ ਹੋਈ ਆ ਵੀ ਜੇ ਕਹਿੰਦਾ ਵਿੱਚ ਬੈਠਣਾ ਤਾਂ ਬੈਠ ਜਾਓ।
ਅੱਛਾ,
ਹਾਂ, ਆਵਾਜ਼ ਆ ਗਈ।
ਇਹ ਦੋ ਢਾਬੇ ਆ ਵੱਖਰੇ ਵੱਖਰੇ ਆ।
ਕਿਹੜੇ? ਨਾ ਇੱਕੋ ਆ ਜੀ।
ਦੋ ਉਹ ਵੀ ਸਮਾਨ ਸਮਾਨ ਲੈਂਦੇ ਆ।
ਹਾਂਜੀ ਹਾਂ ਹਾਂ ਹਾਂ, ਉਹ ਫਿਰ ਇਹਨਾਂ ਨੇ ਉਹ ਬੰਦੇ ਰੱਖੇ ਵੇ ਨਾ, ਉੱਧਰ ਵੀ ਹੈ ਕੋਈ ਸਮਾਨ, ਇੱਥੇ ਵੀ ਹੈ, ਇੱਧਰ ਵੀ ਹੈ, ਜਿੱਥੇ ਮਰਜ਼ੀ ਬੈਠ ਕੇ ਖਾ ਲਓ ਜੋ ਕੁਛ ਚਾਹੀਦਾ। ਹੂੰ
ਅੰਦਰ ਲਾਤੀ ਗੱਡੀ ਫਿਰ ਉਹਨਾਂ ਨੇ।
ਹਾਂ, ਇੱਥੇ ਲਿਆਇਆ ਤਾਂ ਜੀ, ਆ ਦੇਖੋ।
ਠੰਡਾ ਹੋ ਗਿਆ ਤੇ ਮੌਸਮ ਠੰਡਾ ਹੋ ਗਿਆ।
ਹੈਂ, ਮੌਸਮ ਤਾਂ ਠੰਡਾ ਹੋ ਗਿਆ, ਇਹ ਤਾਂ ਗੱਲ ਹੈਗੀ ਆ। ਹਾਂ, ਦਿੱਲੀ ਦੇ ਵਿੱਚ ਹੋਏ ਵੇ ਜੀ ਐਂਟਰ ਆਪਾਂ ਹੁਣ। ਬੈ ਏਅਰਪੋਰਟ ਨਜ਼ਦੀਕ ਹੀ ਹੈ। ਬੜੇ ਜਹਾਜ਼ਾਂ ਜਿਹੇ ਬਣੇ ਹੋਏ ਨਿਸ਼ਾਨ ਜੇ ਆਈ ਜਾਂਦੇ ਆ। ਇੱਕ ਸਾਈਡ ਇੱਧਰ ਪੂਰਾ ਜਾਮ ਹੈ, ਅਸੀਂ ਜਾਮ ਤੋਂ ਬਾਹਰ ਬਾਹਰ ਜਾ ਰਹੇ ਥੋੜ੍ਹੀ। ਇੱਕ ਅਸੀਂ ਫੋਟੋ ਸਟੇਟ ਕਰਾਉਣੀ ਹੈ ਛੋਟੇ ਦੀ ਮੁੰਡੇ ਦੀ ਦੀ। ਹਾਂ, ਟਰਮੀਨਲ ਥ੍ਰੀ ਨੂੰ ਆਏ ਨੂੰ ਕਹਿੰਦੇ ਮੁੰਡੇ ਨੂੰ ਹਨਾ, ਅੱਗੇ ਤੋਂ ਜਾ ਕੇ। ਅੱਛਾ, ਤਾਂ ਹੀ ਥੱਲੇ ਨੂੰ ਭਾਈ ਵੀ ਤਾਂ ਗੱਡੀ ਤਾਂ ਹੀ ਆ ਮੁੰਡਾ। ਮੈਂ ਤਾਂ ਕਿ ਕਿਤੇ ਸਾਡੇ ਦੇਖ ਲੈ ਬਾਬੇ, ਇੱਥੇ ਇੱਥੇ ਦੁਕਾਨਾਂ ਜੀਆਂ ਆ ਰਹੀਆਂ ਨਾ, ਕਰਵਾ ਦੇ ਇਹਦਾ ਵਿਚਾਰੇ ਦਾ ਕੰਮ ਯਾਰ। ਲਓ ਜੀ, ਹੁਣ ਮਾੜਾ ਜਿਹਾ ਇੱਕ ਜਾਮ ਦੇ ਵਿੱਚ ਤੇ ਨਿਕਲੇ ਤੇ ਮੰਦਰ ਆ ਗਿਆ ਜੀ ਸਾਹਮਣੇ, ਤੇ ਇਹ ਪੈ ਗਿਆ ਜੀ ਹੁਣ ਏਅਰਪੋਰਟ ਵਾਲੇ ਰੋਡ ਨੂੰ ਸਿੱਧਾ। ਹੂੰ ਚਲੋ ਮੇਰੇ ਬਾਈ ਪੈ ਗਏ ਲਾਈਨ ਦੇ ਵਿੱਚ। ਉਹ ਜਿਹੜੀ ਸਾਹਮਣੇ ਲਾਈਟ ਬਲ ਕੇ ਬੁਝਦੀ ਹੈ, ਉਹ ਟਾਵਰ ਜਾਂ ਉਹਦੇ ਨਾਲ ਸੰਪਰਕ ਹੁੰਦਾ ਸਾਰੇ ਜਹਾਜ਼ਾਂ ਦਾ। ਉਹਨੇ ਦੇਣੀ ਹੈ ਸਾਰੀ ਰਿਪੋਰਟ ਵੀ ਲੈਂਡ ਖਾਲੀ ਹੈਗੀ ਹੈ ਕਿ ਨਹੀਂ, ਤੁਸੀਂ ਉੱਤਰ ਸਕਦੇ ਆ, ਕਿਆ ਹੋ ਸਕਦਾ ਨਹੀਂ। ਇੱਥੇ ਘੁਮਾਈ ਜਾਣਾ ਨੇ ਦਿੱਲੀ ਦੇ ਉੱਪਰ ਆਲੇ ਦੁਆਲੇ, ਫਿਰ ਉਹਨਾਂ ਨੇ ਇਸ਼ਾਰਾ ਦੇਣਾ ਉਹਨੂੰ ਵੀ ਹਾਂ ਆ ਜਾਓ, ਕਲੀਅਰ ਹੈ। ਲਓ ਜੀ ਏਅਰਪੋਰਟ, ਗ੍ਰੀਨਰੀ ਵਗੈਰਾ ਬਹੁਤ ਸੋਹਣੀ ਆ, ਸਾਫ ਸਫਾਈ ਪੂਰੀ ਹੈ ਇੱਥੇ। ਇੱਧਰ ਨੂੰ ਵੀ ਇਨਸਾਈਡ ਜੇਕੇ ਟਾਇਰ ਵਾਲਿਆਂ ਨੇ ਬੜੀ ਬੜੀ ਮਸ਼ਹੂਰੀ ਲਾਈ ਹੋਈ ਹੈ। ਐਡਾ ਵੱਡਾ ਟਾਇਰ ਕਿਹੜੀ ਗੱਡੀ ਨੂੰ ਪੈਂਦਾ ਹੁਣ, ਇਹ ਤਾਂ ਜਹਾਜ਼ ਨਾਲ ਤੇ ਵੀ ਬੜਾ ਟਾਇਰ ਹੈ,
ਜਹਾਜ਼ ਦਾ ਟਾਇਰ ਆ।
ਜਹਾਜ਼ ਦਾ ਹੀ ਟਾਇਰ ਆ।
ਹਾਂ,
ਠੀਕ ਹੈ ਗੱਲ।
ਜਹਾਜ਼ ਨੂੰ ਪੈਂਦਾ ਇਹ।
ਅੱਛਾ, ਉਹੀ ਖੋਲ ਕੇ ਲਾਤਾ ਇੱਥੇ ਇਹਨਾਂ ਨੇ, ਹੈ ਵੀ ਜੇਕੇ ਵਾਲਿਆਂ ਦਾ ਹੈ।
ਹਾਂ,
ਅੱਛਾ, ਇੱਥੇ ਫਿਰ ਉਰੇ ਵਾਲਾ ਨਾਕਾ ਇਹ। ਲਓ ਜੀ, ਹੁਣ ਜਹਾਜ਼ਾਂ ਦੀਆਂ ਪੂੰਛਾਂ ਜਿਹੀਆਂ ਤੇ ਲੱਗ ਗਈਆਂ ਦੇਖਣ।
ਜਹਾਜ਼ ਵੀ ਦਿਖਾ ਦਿੰਦੇ ਆ।
ਜਹਾਜ਼ ਵੀ ਦਿਖਾਵਾਂਗੇ ਤੁਹਾਨੂੰ, ਹੌਲੀ ਹੌਲੀ ਦਿਖਾਉਂਦੇ ਗਾਂ ਜਾ ਕੇ, ਖਬਰ ਨਹੀਂ ਅਗਲੇ ਹੈਂ।
ਚੜ ਲੈਂਦਾ ਮਾੜੀ ਜਿਹੀ ਪਹਾੜੀ ਚੜ ਲੈਂਦਾ, ਪਹਾੜੀ ਚੜ ਲੈਂਦਾ, ਆਪੇ ਦੇਖ ਜਾਣਾ।
ਅੱਛਾ ਅੱਛਾ, ਇਹ ਟਰਮੀਨਲ ਥ੍ਰੀ ਚ ਆ ਗਏ ਆਪਾਂ, ਬਸ ਹੁਣ ਤਾਂ ਪਹੁੰਚ ਗਏ।
ਪਹੁੰਚ ਗਏ।
ਚਲੋ ਜੀ, ਸਾਹਮਣੇ ਟਰਮੀਨਲ ਥ੍ਰੀ, ਜਿਹੜਾ ਟਰਮੀਨਲ ਵਨ ਤਾਂ ਉਹ ਕਿੱਧਰ ਹੈ, ਜਿਹਦੀ ਛੱਤ ਜੀ ਗਿਰ ਗਈ ਉਹ ਪਰਲੀ ਸਾਈਡ ਤੇ ਹੈ ਨਾ।
ਜਹਾਜ਼ ਦੇਖਣੇ ਖੜੇ ਲੋਕੀ, ਉਹ ਪਰਲੇ ਸਾਈਡ ਤੇ ਆ। ਇਹ ਜਹਾਜ਼ ਦੇਖਣਾ ਆਪਣੇ ਕੋਲ
ਇਹ ਇੱਧਰ ਨੂੰ ਜਹਾਜ਼ਾਂ ਦੀਆਂ ਪੂੰਛਾਂ ਹੀ ਦੇਖਦੀਆਂ ਬਾਬੇ, ਹਾਲ ਤਾਂ ਲਾਗੇ ਦੇਖਣ ਲਾਗੇ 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 ਮਾੜੇ ਉਹ ਮੈਨੂੰ ਹੀ ਦਿਖਦੇ ਆ, ਪਰ ਇੱਦਾਂ ਇਹ ਚ ਨਹੀਂ ਪਤਾ ਨਹੀਂ ਦਿਖਦੇ ਕਿਤੇ ਨਹੀਂ ਦਿਖਦੇ।
ਉਹਨਾਂ ਦੇਖਣਾ ਜਹਾਜ਼ ਮੈਂ ਦਿਖਾ ਦੇ।
ਇੰਡੀਗੋ ਵੀ ਖੜਾ ਹਾਂ ਨੇੜੇ, ਲਾ ਵਾ ਵਾ ਵਾ, ਫਿਰ ਕਿਆ ਬਾਤ ਹੈ। ਉਹ ਬਣੀ ਗੱਲ ਦਿਖਾ ਦਾਂ, ਉਤਰ ਕੇ ਦਿਖਾ ਦਾਂ ਮੜ ਜਾ ਯਾਰ।
ਹੋਰ ਹੋਰ ਦਿਖਾ ਦੋ।
ਉਹ ਮਹਾਰਾਜ ਲੈ ਤੇਰਾ ਧੰਨਵਾਦ, ਦੇਖੋ ਜੀ ਤੁਹਾਨੂੰ ਜਹਾਜ਼ ਦਿਖਾਉਣ ਨੂੰ ਫਿਰਦਾ ਹੈ ਮੁੰਡਾ ਇਹ। ਹਾਂ, ਇਹ ਬੰਦਾ ਘੈਂਟ ਹੈ, ਕਹਿੰਦਾ ਥੱਲੇ ਉਤਰ ਕੇ ਦਿਖਾਓ ਜੀ। ਖੜ ਜਾਓ, ਮੈਨੂੰ ਉਤਰ ਜਾਣ ਤੋਂ ਥੱਲੇ। ਲਓ ਜੀ ਦੇਖੋ ਫਿਰ ਜਹਾਜ਼ ਜਹਾਜ਼ ਖੜੇ। ਉਹ ਰਨਵੇ ਜੀ ਅੱਗੇ ਜਿੱਥੇ ਤੋਂ ਉੱਡਦੇ ਹੈਗੇ ਜਹਾਜ਼। ਤੇ ਆਹ ਖੜੇ ਇੱਥੇ ਇੰਡੀਗੋ, ਸਪਾਈਸ ਜੈਟ, ਅਲਮ ਗਲਮ ਕਈ ਹੈਗੇ ਜੀ। ਸਿੱਧੀ ਜਿਹੀ ਗੱਲ ਤੁਹਾਨੂੰ ਮੈਂ ਦੱਸਾਂ, ਮੈਨੂੰ ਨਾਂ ਇੰਨੇ ਚੇਤੇ ਨਹੀਂ ਹੈਗੇ। ਤੇ ਅਸਲ ਵਿੱਚ ਟਰਮੀਨਲ ਜਿਹੜਾ ਥ੍ਰੀ ਹੈਗਾ ਉਹ ਉਹ ਉੱਥੇ ਤੋਂ ਅਸੀਂ ਐਂਟਰ ਹੋਣਾ ਅੰਦਰ, ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਅਗਲੇ ਪ੍ਰੋਸੈਸ ਤੁਹਾਨੂੰ ਨਾਲ ਦੀ ਨਾਲ ਦਿਖਾਵਾਂਗੇ।
ਚੱਲ ਵੀ ਮੁੰਡਿਆ, thank you. ਮੈਂ ਤੇਰਾ ਵੀ ਨਾ ਨੁਕਸਾਨ ਹੋ ਜੇ ਕੋਈ, ਐਵੇਂ ਕਿਤੇ ਪੁਲਿਸ ਵਾਲਾ ਆ ਕੇ ਚਲਾਨ ਜਾ ਕਰ ਛੱਡੇ। ਇੱਧਰ ਪਾਰਕਿੰਗ ਹੈ।
ਮੈਨੂੰ ਨਹੀਂ ਕੁਛ ਨਹੀਂ ਕਹਿਣਾ, ਤੁਹਾਡਾ ਕੈਮਰਾ ਜਿਹਾ ਫੜਨਾ।
ਲੈ ਆਏ ਨਾ ਕਹਿ, ਮੈਂ ਤਾਂ ਅੰਦਰ ਵੀ ਬਣਾਉਂਦਾ ਵੀਡੀਓ ਯਾਰ।
ਲੈ। ਨਹੀਂ, ਅੰਦਰ ਵੱਖਰੀ ਗੱਲ ਹੈ, ਇੱਥੇ ਨਹੀਂ ਨਾ ਬਣਾ ਸਕਦੇ।
ਓਹ ਹਾਂ, ਇਹ ਵੀ ਗੱਲ ਤੇਰੀ ਸਹੀ ਹੈ। ਅੱਛਾ, ਇਹ ਪਾਰਕਿੰਗ ਜਿਹੜੀ ਹੈ ਨਾ, ਹਾਂ ਠੀਕ ਹੈ।
ਇਹ ਪਾਰਕਿੰਗ ਹੈ।
ਟਰਮੀਨਲ ਥ੍ਰੀ। ਤਾਂ ਤਾਂ ਮੇਰਾ ਕੈਮਰਾ ਬਚਾਤਾ, ਧੰਨਵਾਦ ਤੇਰਾ ਬਾਈ। ਨੁਕਸਾਨ ਬਹੁਤ ਬੜਾ ਹੋਣਾ ਤਾਂ ਉਹ ਖਾਣਾ ਆਏ ਰੱਖ ਭਾਈ ਇੱਧਰ ਨੂੰ। ਓਏ ਪਹੁੰਚ ਗਏ ਜੀ, ਬਹੁਤ ਰੌਲਾ ਪਾ ਰਿਹਾ ਸੀ, ਟੈਂ ਟੈਂ ਟੂੰ ਟੂੰ ਹੋਈ ਪਈ ਆ। ਟਰਮੀਨਲ ਥ੍ਰੀ ਤੇ ਆਪਾਂ ਏਅਰਪੋਰਟ ਤੇ ਪਹੁੰਚ ਗਏ ਜੀ, ਸਮਾਨ ਲੱਗਿਆ ਜੀ ਤਾਰਨ ਹੁਣ। ਹਾਂ ਤਾਂ ਹੁਣ ਤੁਹਾਨੂੰ ਇਹਨੂੰ ਦੇਣੇ ਪੈਣੇ ਆ। ਚਲ ਅੰਦਰ ਇੱਥੇ ਤੱਕ ਤਾਂ ਚਲੇ ਜਾਣੇ ਆ, ਠੀਕ ਹੈ। ਉਹਦੇ ਬਾਹਰ ਹੈਗਾ ਅੰਦਰ ਬਸ ਸਮਾਨ, ਕੋਈ ਚੱਕਰ ਨਹੀਂ। ਭੀੜ ਲੱਗੀ ਹੋਈ ਜੀ ਫੁੱਲ, ਬਹੁਤ ਦੁਨੀਆ ਜਾਂਦੀ ਹੈ ਜੀ ਬਾਹਰਲੇ ਮੁਲਕ ਨੂੰ। ਵਾਹ ਜੀ ਵਾਹ, ਵਾਹ ਜੀ ਵਾਹ। ਇਹ ਇਹ 'ਚ ਤੇਰਾ ਸੱਤ ਕਿਲੋ ਵਾਲਾ ਜੁਗਾੜ ਹੈ, ਠੀਕ ਹੈ। ਆਪਣਾ ਨਹੀਂ ਹੈਗਾ ਉਹ, ਆਪਣਾ ਤਿੰਨੇ ਤੇ ਅਲੱਗ ਅਲੱਗ ਤੇ ਤਿੰਨੇ ਨੇ ਕਹਿੰਦੇ। ਉਹ ਨੀਲਾ ਬੈਗ ਤਾਂ ਤੇਰਾ ਹੀ ਆ। ਗਾਹਾਂ ਜਾ ਕੇ ਅਸੀਂ ਛਡਾਉਣਾ ਵੀ ਨਹੀਂ ਸੀਗਾ ਨਾ, ਸਾਡਾ ਹੈ ਹੀ ਨਹੀਂ। ਉਹ ਵੀ ਤਾਰ ਲੈ, ਉਹਦੇ ਨਾਲ ਬੱਖੀ ਭਾਰ ਖੜਾ ਕਰ ਲੈ, ਬੱਖੀ ਭਾਰ ਖੜਾ ਕਰ ਲੈ ਇੱਕ ਪਾਸੇ ਨੂੰ, ਬੱਖੀ ਭਾਰ, ਬੱਖੀ ਭਾਰ। ਤੇ ਹਾਂ ਇਹਦਾ ਆਪਣਾ ਆਪਣਾ ਖੜਾ ਕਰ ਲੈ ਇਹਦੇ ਬਾਅਦ, ਇਹਦੇ ਵਾਲਾ ਬਾਅਦ ਚ ਬੈਗ ਰੱਖ ਲਾਂਗੇ ਉੱਪਰ ਪਾਸੇ। ਹਾਂ ਰੱਖ ਬੁੱਕੇ ਤੂੰ ਪਹਿਲਾਂ, ਉੱਥੇ ਗਾਹਾਂ ਜਾ ਕੇ ਫੇਰ ਲੈ ਲਈ, ਚਾਹੇ ਅਲੱਗ ਲੈਣੀ ਅਲੱਗ ਲੈ ਲੈ, ਤਾਂ ਵੀ ਕੋਈ ਚੱਕਰ ਨਹੀਂ। ਹੋਰ ਕਿਆ।
ਹੈਂਡਲ ਉੱਪਰ ਨੂੰ ਕਰ ਲਾ ਭਾਜੀ।
ਹੈਂਡਲ ਉੱਪਰ ਚਾਹੀਦਾ। ਇਹ ਇੱਦਾਂ ਇੱਦਾਂ ਬ੍ਰਦਰ, ਇੱਦਾਂ ਆ ਰੱਖ ਲਾ ਹੁਣ ਬੈਗ ਦੇ ਇੱਥੇ ਰੱਖ ਦੇ ਚਾਚੇ ਉੱਪਰ। ਚੱਲ ਓਕੇ ਰਿਪੋਰਟ। ਕਿੱਧਰ ਰੱਖਿਆ ਇਹਦੀ ਹੁਣ ਅਲਵਿਦਾ ਉਹਨੂੰ। Okay, thank you brother. Okay, ਮੇਰਾ ਫੋਨ ਫਾਨ ਤਾਂ ਨਹੀਂ ਰਹਿੰਦਾ ਇੱਥੇ? ਦੇਖੀ ਤੇ ਚੈੱਕ ਕਰਕੇ। ਓਕੇ ਆ, ਠੀਕ ਹੈ। ਕੋਈ ਫੋਨ ਵਗੈਰਾ ਤਾਂ ਨਹੀਂ ਕਿਸੇ ਦਾ ਰਹਿੰਦਾ? ਕੋਈ ਫੋਨ ਤਾਂ ਨਹੀਂ ਰਹਿੰਦਾ ਕਿਸੇ ਦਾ? ਓਕੇ ਠੀਕ ਹੈ। ਚੱਲ ਬਾਈ ਅਲਵਿਦਾ, thank you brother ਦਾ। ਚੱਲ ਵੀ ਮਿੱਤਰਾ, ਹੁਣ ਦੇਖ ਇਹਦਾ ਬਾਅਦ ਚ ਆਪਾਂ ਨੇ ਟਰਾਂਸਫਰ ਕਰਨਾ ਉੱਥੇ ਨੂੰ, ਬੈਕ ਲੈਣਾ ਪੈਣਾ। ਨਹੀਂ, ਇਹ ਇਹਨੂੰ ਦੱਬੂਗਾ ਥੱਲੇ ਫਰੀ ਹੋ ਜਾਣੇ ਨੇ ਬ੍ਰੇਕਾਂ ਹੀ। ਬੈਕ ਲੈ ਲੈ ਬੈਕ। ਹੂੰ ਆਇਓ ਆਪਾਂ ਜੀ। ਦਿੱਲੀ ਡਿਊਟੀ ਫ੍ਰੀ। ਹਾਂ, ਚੜਿਆ ਵਾ ਦਿਨ ਅੰਦਰ। ਆ ਜਾਓ। ਇਹ ਹੈਗਾ ਜੀ ਇੱਧਰਲਾ ਏਰੀਆ ਦਾਰੂ ਵਾਲਾ ਜੀ, ਤੇ ਬੜੀਆਂ ਮਹਿੰਗੀਆਂ ਮਹਿੰਗੀਆਂ ਬੋਤਲਾਂ ਲੱਗੀਆਂ ਹੋਈਆਂ ਇੱਥੇ। ਦਿਖਾਉਂਦੇ ਤੁਹਾਨੂੰ, ਆ ਜਾਓ। ਆਪਣੇ ਪੈਸੇ ਕੰਮ ਦੀ ਤਾਂ ਹੈ ਨਹੀਂ, ਪਰ ਦੇਖਣ 'ਚ ਤਾਂ ਕੁਛ ਨਹੀਂ ਜਾਂਦਾ। ਹੂੰ ਆ ਜਾ ਅੱਛਾ, ਪਚਵੰਜਾ ਸੌ ਰੁਪਏ ਦੀ। ਵੈਸੇ ਤਾਂ ਇੰਡੀਅਨ ਰੁਪੀਸ ਦਾ ਰੇਟ ਲਿਖਿਆ ਨਾ ਆਹ, ਯਾਨੀ ਕਿ ਪਚਵੰਜਾ ਸੌ ਦੀ ਹੈ ਜੀ। ਕਹਿੰਦੇ ਦੱਸ ਹਾਲ ਹੋਰ ਦਿਖਾਉਂਦੇ ਤੁਹਾਨੂੰ ਮਹਿੰਗੀ, ਇੱਧਰ ਮਹਿੰਗੀ ਲੱਗੀ ਹੋਈ ਆ ਉੱਥੇ। ਹੂੰ ਹੂੰ ਹੂੰ
ਇਹ ਤਾਂ ਅੰਦਰ ਨਿਕਲ ਦੇਣੀ ਇਹਨਾਂ ਨੂੰ, ਪਾਸਪੋਰਟ ਚ ਲੱਗਿਆ ਹੋਇਆ ਹੈ, ਇਹਦੇ ਨਿਕਲ ਦੇਣੀ।
ਹੈਂ ਹਾਂ, ਰੇਟ ਰੂਟ ਜੇ ਇਹਨਾਂ ਦੇ ਵਿੱਚ ਪਏ ਬਹੁਤ ਕੁਛ ਇੱਥੇ ਤਾਂ ਪਿਆ। ਆ ਜਾਓ, ਉੱਧਰ ਨੂੰ ਚੱਲੀਏ ਹੁਣ ਹੌਲੀ ਹੌਲੀ, ਵਧੀਆ ਆਪਣੀ ਮੰਜ਼ਿਲ ਵੱਲ ਨੂੰ। ਤੁਸੀਂ ਉੱਪਰ ਦੀ ਘੁੰਡੀ ਤਾਂ ਲਾ ਲਓ।
ਉੱਥੇ ਗਰਮੀ ਦੇ ਜੱਟ ਕੋ ਖੋਲਤੀ ਨਹੀਂ।
ਅੱਛਾ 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 ਅੱਛਾ
ਪ੍ਰੀਤੀ ਵੀ ਕਹਿੰਦੀ ਕਹਿੰਦੀ ਪਾਪਾ ਜੀ ਥੱਕਿਆ ਜਿਹਾ ਲੱਗਦਾ, ਕਹਿੰਦੀ ਬਿਠਾ ਮੜੇ।
ਅੱਛਾ ਵੀ ਪਾਪਾ ਜੀ ਥੱਕੇ ਹੋਏ ਲੱਗਦੇ ਆ। ਇੱਧਰ ਜਨਾਨੀਆਂ ਦੀਆਂ ਸੁਰਖੀਆਂ, ਬਿੰਦੀਆਂ, ਲਮਾ ਗੱਲਮਾ। ਹਾਂ ਹਾਂਜੀ, ਲਓ ਇੱਧਰਲੇ ਪਾਸੇ ਅੱਠ ਹਜ਼ਾਰ ਨੌ ਸੌ ਨੱਬੇ ਰੁਪਏ ਦੀ ਬੋਤਲ। ਉਹ ਤੁਹਾਨੂੰ ਮੈਂ ਲੈ ਕੇ ਜਾਣਾ, ਮਹਿੰਗੀ ਵਾਲੀ ਦਿਖਦੀ ਨਹੀਂ ਕਿਤੇ, ਬਹੁਤ ਮਹਿੰਗੀ ਵਾਲੀ ਵੀ ਹੈਗੀ ਆ। ਵਾਹ ਜੀ ਵਾਹ, ਰੌਣਕਾਂ ਲੱਗੀਆਂ ਵੀਆਂ। ਚਲੋ ਫਿਰ ਨਿਕਲਦੇ ਹਾਂ ਆਪਾਂ ਹੌਲੀ ਹੌਲੀ ਗਾਹਾਂ ਨੂੰ। ਆ ਜਾਓ। ਇੱਧਰ ਨੂੰ ਖਾਣ ਪੀਣ ਦਾ ਸਮਾਨ ਜਿਹਾ ਹੈਗਾ, ਜੇ ਮਾੜਾ ਮੋਟਾ ਬੰਦੇ ਨੇ ਖਾਣਾ ਪੀਣਾ ਕੁਛ, ਜਿਹੜਾ ਮਿਲਕ ਡੈਰੀ ਵਾਲਿਆਂ ਦਾ ਹੋ ਗਿਆ, ਇਹ ਉਹ ਕਾਫੀ ਕੁਛ ਹੈਗਾ, ਲੈ ਜਾਂਦੇ ਲੋਕ। ਮਤਲਬ ਜੇਕਰ ਆਪਣੇ ਕਿਸੇ ਰਿਲੇਟਿਵ ਕੋਲ ਨੂੰ ਜਾਣਾ, ਐ ਲੈ ਜਾਣੀ ਆ। ਆਹ ਬੋਤਲ ਦੇਖਿਆ ਤਾਂ ਪਾਪਾ ਜੀ ਕਿਹੋ ਜਿਹੀ ਆ? ਆਹਾ ਐਂ ਲੱਗਦਾ ਇਨਾਮ ਹੀ ਦੇਣਾ ਕਿਸੇ ਨੂੰ ਹੈ। ਪ੍ਰਾਈਜ਼ ਪਤਾ ਕਿੰਨਾ ਜੀ? ਅਠਾਰਾਂ ਹਜ਼ਾਰ ਰੁਪਏ ਦੀ। ਬੰਦੇ ਦੀ ਤਨਖਾਹ ਪੂਰੀ ਹੋਈ ਇੱਕ ਦੀ। ਨਾਂ ਰੱਖਿਆ ਵਾ ਉੱਨੀ ਸੌ ਬਿਆਲੀ। ਆਹ ਮੈਂ ਤੁਹਾਨੂੰ ਦਿਖਾਈ ਨਹੀਂ ਹੈਗੀ, ਚਲੋ ਫੇਰ ਦਿਖਾਊਂਗਾ ਤੁਹਾਨੂੰ, ਆਪਣੇ ਕੋਲ ਟਾਈਮ ਮਾੜਾ ਜਿਹਾ ਲਿਮਟ ਵਿੱਚ ਆ ਹੁਣ। ਆ ਜਾਓ। ਬਹੁਤ ਸੋਹਣਾ ਮਾਹੌਲ ਬਣਿਆ ਹੋਇਆ ਜੀ, ਅੰਦਰ ਸ਼ਾਂਤੀ ਹੈਗੀ ਆ ਪੂਰੀ ਚਾਰੇ ਪਾਸੇ। ਲਓ ਜੀ, ਐਂਟਰੀ ਤਾਂ ਆਪਾਂ ਹੁਣ ਕਰ ਗਏ ਤੇ ਤੁਹਾਨੂੰ ਪਤਾ ਹੀ ਉੱਧਰ ਤੇ। ਮੈਂ ਸੋਚਦਾ ਤਾਂ ਮੈਂ ਕੁਛ ਖਿਲਾ ਫਲਾ ਦਈਏ। ਤੇ ਲੌਜ ਦੇ ਵਿੱਚ ਉੱਥੇ ਜਿਹੜਾ ਦੋ ਰੁਪਈਏ 'ਚ ਖਾਣਾ ਮਿਲਦਾ ਉਹ ਤਾਂ ਬਹੁਤ ਉਹ ਹੈ, ਤਕਰੀਬਨ ਭੀੜ ਬਹੁਤ ਲੱਗੀ ਵੀ ਆ, ਉਹਨਾਂ ਸਾਡੇ ਕੋਲ ਟਾਈਮ ਨਹੀਂ ਹੈਗਾ ਹੁਣ। ਹੁਣ ਇੱਥੇ ਤੋਂ ਕੁਛ ਲੈ ਲੈਂਦੇ ਆ। ਚਾਚਾ ਜੀ ਥੱਲੇ ਬੈਠੇ, ਉਹ ਤਾਂ ਨਾ ਕਰੀ ਜਾਂਦੇ, ਕਹਿੰਦੇ ਮੈਂ ਤਾਂ ਚਾਰ ਵਜੇ ਤੋਂ ਬਾਅਦ ਕੁਛ ਖਾਂਦਾ ਨਹੀਂ। ਤਾਂ ਫਿਰ ਵੀ ਦੇਖਦੇ ਹਾਂ ਕੁਛ ਨਾ ਕੁਛ ਲੈ ਕੇ ਜਾਂਦੇ ਉਹਨਾਂ ਨੂੰ, ਚਾਹ ਵਗੈਰਾ ਕੁਛ। ਹੂੰ
ਕੁਛ ਨਹੀਂ ਤਾਂ ਹੁੰਦਾ ਯਾਰ, ਕੋਈ ਭੁੱਖਾ ਵੀ ਰਹਿ ਜਾਂਦਾ।
ਉਹ ਚੱਲ ਗੱਲ ਤਾਂ ਤੁਹਾਡੀ ਠੀਕ ਹੈ, ਭੁੱਖਾ ਕਾਹਤੇ ਰਹਿਣਾ ਤਾਂ
ਲੈ ਬਰਗਰ ਬਰਗਰ ਮੈਂ ਵੀ ਕਿਆ ਕਰਨਾ ਉੱਥੇ, ਬਰਗਰ ਨੂੰ ਜਿਹੜੀ ਰੋਟੀ ਖਾਓ ਉਹਨੇ ਤੇ ਉਹ ਜਾਂਦੀ ਹੈ।
ਤੈਂ ਤਾਂ ਆਦਤ ਬਣਾਈ ਹੋਈ ਹੈ ਚਾਚੇ। ਉਹ ਪਾਪਾ ਜੀ ਨਹੀਂ ਰਹਿੰਦੇ, ਸ਼ਾਮ ਨੂੰ ਸੌਣ ਲੱਗੇ ਖਾਂਦੇ ਆ ਰੋਟੀ ਉਹ, ਤੂੰ ਚਾਰ ਵਜੇ ਖਾ ਲੈਂਦਾ, ਬਸ ਆਹੀ ਫਰਕ ਹੈ। ਆਪਾਂ ਨੇ ਮੁੜਨਾ ਆਏ ਨੂੰ ਹੁਣ। ਲਓ ਜੀ,
ਇਹ ਨੰਬਰ ਲਿਖਿਆ ਹੋਇਆ ਵੀ ਕਿੰਨੇ ਕਿੰਨੇ ਬੰਦਾ
ਹਾਂ ਇੱਧਰ ਨੂੰ ਜਾਣਾ ਸਤਾਰਾਂ ਤੋਂ ਛੱਬੀ ਵਾਲੇ ਆ, ਇੱਧਰ ਨੂੰ ਇੱਕ ਤੋਂ ਚੌਦਾਂ ਵਾਲੇ ਆ। ਲਓ ਜੀ, ਇੱਕ ਆਪਣੀ ਇਹ ਚੱਲਦੀ ਹੈ, ਇੱਕ ਉੱਪਰ ਤੇ ਤੁਰੇ ਆਉਂਦੇ ਨਾਲ। ਹਾਂ ਚਾਚੇ ਸਪੀਡ ਕੰਟਰੋਲ, ਔਰ ਇੱਕ ਸਪੀਡ ਕੰਟਰੋਲ ਰੱਖਣੀ ਬੜੀ ਜੀ ਇੱਕ। ਇਹ ਆ ਲਓ ਬਸ, ਤੁਸੀਂ ਉਹੀ ਸਪੀਡ ਕਰ ਤੁਰ ਪਏ। ਇਹ ਵੀ ਤਮਾਸ਼ੇ ਦੇਖਣੇ ਦੇਖਾ ਸਾਰੀ। ਇੱਧਰ ਹੁਣ ਹਨੇਰੇ ਕਰਕੇ ਤੁਹਾਨੂੰ ਬਾਹਰ ਮੈਂ ਕੁਛ ਦਿਖਾ ਨਹੀਂ ਸਕਦਾ।
ਅਰੇ ਵੀ ਜਾਣਾ ਹੁਣ
ਹਾਂ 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 ਆਪਾਂ ਤਾਂ ਹੀ ਬਾਰਾਂ ਨੰਬਰ 'ਤੇ ਪਹੁੰਚੂਗੇ।
ਨਾ, ਇੱਥੇ ਬਾਹਰ ਜਾਉਂਗੇ।
ਉੱਧਰ ਪੰਦਰਾਂ ਲਿਖਿਆ ਵਾ ਤਾਂ ਉੱਥੇ ਇਹਦਾ ਬਾਰਾਂ ਨੰਬਰ ਦਾ ਹੀ ਨਹੀਂ ਪਤਾ ਲੱਗਦਾ। ਹੁਣ ਮੈਨੂੰ ਫੋਨ ਵੱਜੀ ਜਾਣੇ ਆ। ਆ ਜਾਓ ਕੈਬ ਕਰ ਚੱਲ।